ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਪੰਜਾਬੀ ਪਰਿਵਾਰ ਦੀ ਅਸਾਈਲਮ ਲਈ ਲੜਾਈ। ਕੈਨੇਡਾ ਦੀ ਧਰਤੀ ਤੇ ਪੈਰ ਰੱਖਦਿਆਂ ਹੀ ਹਰਪ੍ਰੀਤ ਸਿੰਘ ਦੇ ਦਿਲ ਵਿੱਚ ਇੱਕ ਤੂਫਾਨ ਉੱਠ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਆਪਣੇ ਵਤਨ ਪੰਜਾਬ ਦੀ ਯਾਦ ਸੀ, ਜਿੱਥੋਂ ਉਹ ਹਜ਼ਾਰਾਂ ਮੀਲ ਦੂਰ ਆਪਣੇ ਪਰਿਵਾਰ ਨਾਲ ਆ ਖੜਾ ਸੀ। ਉਸ ਦੀ ਪਤਨੀ ਜਸਪ੍ਰੀਤ ਕੌਰ ਦੇ ਹੱਥ ਠੰਡ ਨਾਲ ਕੰਬ ਰਹੇ ਸਨ ਅਤੇ ਉਹਨਾਂ ਦੇ ਬੱਚੇ ਗੁਰਲੀਨ ਅਤੇ ਸਿਮਰਨ ਡਰ ਨਾਲ ਇੱਕ ਦੂਜੇ ਦੇ ਨੇੜੇ ਖੜੇ ਸਨ। ਇਹ ਨਹੀਂ ਸੀ ਕਿ ਉਹ ਕੈਨੇਡਾ ਦੀ ਠੰਡੀ ਹਵਾ ਤੋਂ ਡਰ ਰਹੇ ਸਨ, ਸਗੋਂ ਉਹਨਾਂ ਦੇ ਦਿਲਾਂ ਵਿੱਚ ਇੱਕ ਅਣਜਾਣ ਭਵਿੱਖ ਦਾ ਡਰ ਸੀ। ਉਹ ਇੱਕ ਅਜਨਬੀ ਦੇਸ਼ ਵਿੱਚ ਸਨ, ਜਿੱਥੇ ਉਹਨਾਂ ਦੀ ਭਾਸ਼ਾ ਕੋਈ ਨਹੀਂ ਸਮਝਦਾ ਅਤੇ ਉਹਨਾਂ ਦੇ ਸੁਪਨੇ ਹਵਾ ਵਿੱਚ ਝੂਲ ਰਹੇ ਸਨ। ਹਰਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਨੂੰ ਇਕੱਠਾ ਕਰਕੇ ਕਿਹਾ, "ਸਾਨੂੰ ਹੌਸਲਾ ਰੱਖਣਾ ਪਵੇਗਾ, ਇਹ ਸਾਡੀ ਨਵੀਂ ਸ਼ੁਰੂਆਤ ਹੈ।" ਪਰ ਅੰਦਰੋਂ ਉਹ ਜਾਣਦਾ ਸੀ ਕਿ ਅਸਾਈਲਮ ਦੀ ਇਹ ਲੜਾਈ ਆਸਾਨ ਨਹੀਂ ਹੋਵੇਗੀ। ਉਹਨਾਂ ਨੇ ਸੁਣਿਆ ਸੀ ਕਿ ਕਈ ਲੋਕ ਇੱਥੇ ਆਉਂਦੇ ਹਨ, ਪਰ ਵਾਪਸ ਭੇਜ ਦਿੱਤੇ ਜਾਂਦੇ ਹਨ। ਉਸ ਦੀਆਂ ਅੱਖਾਂ ਵਿੱਚ ਆਪਣੇ ਬੱਚਿਆਂ ਦਾ ਭਵਿੱਖ ਸੀ ਅਤੇ ਉਸਨੇ ਮਨ ਵਿੱਚ ਠਾਣ ਲਈ ਕਿ ਉਹ ਹਾਰ ਨਹੀਂ ਮੰਨੇਗਾ। ਇਹ ਪਹਿਲਾ ਕਦਮ ਸੀ ਇੱਕ ਲੰਬੀ ਯਾਤਰਾ ਦਾ, ਜਿੱਥੇ ਹਰ ਦਿਨ ਇੱਕ ਇਮਤਿਹਾਨ ਸੀ। ਹਰਪ੍ਰੀਤ ਸਿੰਘ ਅਤੇ ਉਸ ਦਾ ਪਰਿਵਾਰ ਜਦੋਂ ਇਮੀਗ੍ਰੇਸ਼ਨ ਦਫ਼ਤਰ ਪਹੁੰਚੇ ਤਾਂ ਉੱਥੇ ਦਾ ਮਾਹੌਲ ਉਹਨਾਂ ਨੂੰ ਹੋਰ ਡਰਾਉਣਾ ਲੱਗਿਆ। ਲੰਬੀਆਂ ਕਤਾਰਾਂ ਵਿੱਚ ਖੜੇ ਲੋਕਾਂ ਦੇ ਚਿਹਰਿਆਂ ਤੇ ਉਹੀ ਚਿੰਤਾ ਸੀ ਜੋ ਉਹਨਾਂ ਦੇ ਦਿਲ ਵਿੱਚ ਸੀ। ਜਦੋਂ ਉਹਨਾਂ ਦੀ ਵਾਰੀ ਆਈ ਤਾਂ ਇੱਕ ਅਫਸਰ ਨੇ ਉਹਨਾਂ ਨੂੰ ਸਖਤ ਆਵਾਜ਼ ਵਿੱਚ ਪੁੱਛਿਆ, "ਤੁਸੀਂ ਅਸਾਈਲਮ ਕਿਉਂ ਮੰਗ ਰਹੇ ਹੋ?" ਹਰਪ੍ਰੀਤ ਸਿੰਘ ਨੇ ਟੁੱਟੀ-ਫੁੱਟੀ ਅੰਗਰੇਜ਼ੀ ਵਿੱਚ ਆਪਣੀ ਕਹਾਣੀ ਦੱਸਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, "ਮੈਂ ਪੰਜਾਬ ਵਿੱਚ ਸਿਆਸੀ ਲਹਿਰ ਨਾਲ ਜੁੜਿਆ ਸੀ। ਮੇਰੇ ਤੇ ਹਮਲਾ ਹੋਇਆ। ਮੇਰੇ ਪਰਿਵਾਰ ਨੂੰ ਧਮਕੀਆਂ ਮਿਲੀਆਂ।" ਉਸ ਦੀ ਆਵਾਜ਼ ਵਿੱਚ ਦਰਦ ਸੀ, ਪਰ ਅਫਸਰ ਦਾ ਚਿਹਰਾ ਪੱਥਰ ਵਾਂਗ ਸੀ। ਉਸਨੇ ਕੁਝ ਫਾਰਮ ਉਹਨਾਂ ਦੇ ਸਾਹਮਣੇ ਰੱਖ ਦਿੱਤੇ ਅਤੇ ਕਿਹਾ, "ਇਹ ਭਰੋ।" ਫਾਰਮ ਅੰਗਰੇਜ਼ੀ ਵਿੱਚ ਸਨ ਅਤੇ ਹਰਪ੍ਰੀਤ ਸਿੰਘ ਤੇ ਜਸਪ੍ਰੀਤ ਕੌਰ ਨੂੰ ਸਮਝ ਨਹੀਂ ਆ ਰਹੀ ਸੀ। ਉਹਨਾਂ ਨੇ ਇੱਕ ਦੂਜੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਬੇਵਸੀ ਸੀ। ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਉਹਨਾਂ ਨੇ ਫਾਰਮ ਭਰੇ ਅਤੇ ਜਮ੍ਹਾਂ ਕਰ ਦਿੱਤੇ। ਅਫਸਰ ਨੇ ਕਿਹਾ, "ਹੁਣ ਇੰਤਜ਼ਾਰ ਕਰੋ, ਫੈਸਲਾ ਬਾਅਦ ਵਿੱਚ ਹੋਵੇਗਾ।" ਇਹ ਸੁਣ ਕੇ ਉਹਨਾਂ ਦੇ ਦਿਲ ਡੁੱਬ ਗਏ। ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਸੀ ਅਤੇ ਉਹ ਸੋਚਣ ਲੱਗੇ ਕਿ ਇਸ ਅਜਨਬੀ ਦੇਸ਼ ਵਿੱਚ ਉਹ ਆਪਣਾ ਗੁਜ਼ਾਰਾ ਕਿਵੇਂ ਕਰਨਗੇ। ਅਰਜ਼ੀ ਦੇਣ ਤੋਂ ਬਾਅਦ ਹਰਪ੍ਰੀਤ ਸਿੰਘ ਦਾ ਪਰਿਵਾਰ ਇੱਕ ਛੋਟੇ ਅਪਾਰਟਮੈਂਟ ਵਿੱਚ ਰਹਿਣ ਲਈ ਗਿਆ, ਜੋ ਇੱਕ ਚੈਰਿਟੀ ਸੰਸਥਾ ਨੇ ਦਿੱਤਾ ਸੀ।
ਉਹ ਥਾਂ ਇੱਕ ਛੋਟੀ ਜਿਹੀ ਕੋਠੜੀ ਵਰਗੀ ਸੀ, ਪਰ ਉਹਨਾਂ ਲਈ ਇਹ ਸੁਰੱਖਿਆ ਦੀ ਇੱਕ ਛੋਟੀ ਜਿਹੀ ਆਸ ਸੀ। ਖਾਣ ਪੀਣ ਦਾ ਸਾਮਾਨ ਸੰਸਥਾ ਦਿੰਦੀ ਸੀ, ਪਰ ਉਹ ਆਪਣੇ ਪੰਜਾਬ ਦੇ ਰੋਟੀ ਸਾਗ ਨੂੰ ਬਹੁਤ ਮਿਸ ਕਰਦੇ ਸਨ। ਗੁਰਲੀਨ ਅਤੇ ਸਿਮਰਨ ਸਕੂਲ ਜਾਣ ਲੱਗੇ, ਪਰ ਉਹਨਾਂ ਨੂੰ ਅੰਗਰੇਜ਼ੀ ਸਮਝਣ ਵਿੱਚ ਮੁਸ਼ਕਿਲ ਹੋ ਰਹੀ ਸੀ। ਇੱਕ ਦਿਨ ਸਿਮਰਨ ਘਰ ਆਈ ਅਤੇ ਰੋਂਦੀ ਹੋਈ ਜਸਪ੍ਰੀਤ ਕੌਰ ਨੂੰ ਗਲੇ ਲੱਗ ਗਈ। ਉਸਨੇ ਕਿਹਾ, "ਮੰਮੀ, ਸਕੂਲ ਵਿੱਚ ਮੇਰਾ ਮਜ਼ਾਕ ਉਡਾਇਆ। ਮੈਂ ਉਹਨਾਂ ਦੀ ਗੱਲ ਨਹੀਂ ਸਮਝ ਸਕੀ।" ਜਸਪ੍ਰੀਤ ਦਾ ਦਿਲ ਟੁੱਟ ਗਿਆ, ਪਰ ਉਸਨੇ ਆਪਣੀ ਧੀ ਨੂੰ ਸੀਨੇ ਨਾਲ ਲਗਾਇਆ ਅਤੇ ਕਿਹਾ, "ਬੇਟਾ, ਅਸੀਂ ਸਭ ਸਿੱਖ ਲਵਾਂਗੇ।" ਹਰਪ੍ਰੀਤ ਸਿੰਘ ਨੇ ਅੰਗਰੇਜ਼ੀ ਦੀਆਂ ਕਿਤਾਬਾਂ ਲਿਆਂਦੀਆਂ ਅਤੇ ਰੋਜ਼ ਬੱਚਿਆਂ ਨਾਲ ਪੜ੍ਹਨ ਲੱਗਾ। ਉਹ ਚਾਹੁੰਦਾ ਸੀ ਕਿ ਉਸ ਦੇ ਬੱਚੇ ਇਸ ਨਵੇਂ ਦੇਸ਼ ਵਿੱਚ ਮਜ਼ਬੂਤ ਬਣਨ। ਇਹ ਦਿਨ ਔਖੇ ਸਨ, ਪਰ ਉਹਨਾਂ ਦੇ ਪਰਿਵਾਰ ਦਾ ਪਿਆਰ ਉਹਨਾਂ ਨੂੰ ਹੌਸਲਾ ਦੇ ਰਿਹਾ ਸੀ। ਇੱਕ ਦਿਨ ਹਰਪ੍ਰੀਤ ਸਿੰਘ ਨੂੰ ਪਤਾ ਲੱਗਾ ਕਿ ਨੇੜੇ ਇੱਕ ਗੁਰਦੁਆਰਾ ਸਾਹਿਬ ਹੈ। ਉਹ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਗਿਆ ਅਤੇ ਜਿਵੇਂ ਹੀ ਉਹਨਾਂ ਨੇ ਅੰਦਰ ਕਦਮ ਰੱਖਿਆ, ਉਹਨਾਂ ਨੂੰ ਆਪਣੇ ਵਤਨ ਦੀ ਮਿੱਟੀ ਦੀ ਖੁਸ਼ਬੂ ਮਹਿਸੂਸ ਹੋਈ। ਉੱਥੇ ਮਿਲੇ ਪੰਜਾਬੀ ਭਾਈਚਾਰੇ ਨੇ ਉਹਨਾਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਇੱਕ ਸਿੱਖ ਬਜ਼ੁਰਗ ਨੇ ਹਰਪ੍ਰੀਤ ਸਿੰਘ ਦੀ ਕਹਾਣੀ ਸੁਣੀ ਅਤੇ ਕਿਹਾ, "ਬੇਟਾ, ਤੁਸੀਂ ਇਕੱਲੇ ਨਹੀਂ ਹੋ, ਅਸੀਂ ਤੁਹਾਡੇ ਨਾਲ ਹਾਂ।" ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਉਹਨਾਂ ਨੂੰ ਇੱਕ ਵਕੀਲ ਦਾ ਨੰਬਰ ਦਿੱਤਾ ਅਤੇ ਕਿਹਾ, "ਇਹ ਤੁਹਾਡੀ ਅਸਾਈਲਮ ਦੀ ਲੜਾਈ ਵਿੱਚ ਮਦਦ ਕਰੇਗਾ।" ਉਹਨਾਂ ਨੇ ਉਹਨਾਂ ਨੂੰ ਖਾਣਾ ਖੁਆਇਆ ਅਤੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਸਿਖਾਉਣ ਦਾ ਵਾਅਦਾ ਕੀਤਾ। ਉਸ ਦਿਨ ਹਰਪ੍ਰੀਤ ਸਿੰਘ ਦੀਆਂ ਅੱਖਾਂ ਵਿੱਚ ਉਮੀਦ ਦੀ ਚਮਕ ਆਈ। ਉਸਨੇ ਜਸਪ੍ਰੀਤ ਨੂੰ ਕਿਹਾ, "ਸਾਡੇ ਲੋਕਾਂ ਦਾ ਸਾਥ ਮਿਲ ਗਿਆ, ਹੁਣ ਸਾਡੀ ਜਿੱਤ ਪੱਕੀ ਹੈ।" ਇਹ ਪਲ ਉਹਨਾਂ ਲਈ ਇੱਕ ਨਵੀਂ ਸ਼ੁਰੂਆਤ ਸੀ, ਜਿੱਥੇ ਉਹਨਾਂ ਨੂੰ ਆਪਣੇ ਘਰ ਵਰਗਾ ਅਹਿਸਾਸ ਹੋਇਆ। ਕੁਝ ਮਹੀਨਿਆਂ ਬਾਅਦ ਸੁਣਵਾਈ ਦਾ ਦਿਨ ਆਇਆ। ਹਰਪ੍ਰੀਤ ਸਿੰਘ ਅਤੇ ਉਸ ਦਾ ਪਰਿਵਾਰ ਅਦਾਲਤ ਵਿੱਚ ਖੜ੍ਹੇ ਸਨ। ਉਹਨਾਂ ਦੇ ਦਿਲ ਧੜਕ ਰਹੇ ਸਨ। ਵਕੀਲ ਨੇ ਉਹਨਾਂ ਨੂੰ ਸਮਝਾਇਆ, "ਸੱਚ ਬੋਲੋ, ਤੁਹਾਡੀ ਕਹਾਣੀ ਹੀ ਤੁਹਾਡੀ ਤਾਕਤ ਹੈ।" ਜੱਜ ਦੇ ਸਾਹਮਣੇ ਹਰਪ੍ਰੀਤ ਸਿੰਘ ਨੇ ਆਪਣਾ ਸਾਰਾ ਦਰਦ ਰੱਖ ਦਿੱਤਾ। ਉਸਨੇ ਦੱਸਿਆ ਕਿ ਕਿਵੇਂ ਉਸ ਦੇ ਘਰ ਤੇ ਹਮਲਾ ਹੋਇਆ, ਕਿਵੇਂ ਉਸ ਦੇ ਬੱਚਿਆਂ ਨੂੰ ਧਮਕੀਆਂ ਮਿਲੀਆਂ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਸੰਜੀਦਗੀ ਸੀ, ਜਿਵੇਂ ਉਹ ਆਪਣੀ ਜਾਨ ਦੀ ਭੀਖ ਮੰਗ ਰਿਹਾ ਹੋਵੇ। ਜਸਪ੍ਰੀਤ ਕੌਰ ਨੇ ਵੀ ਆਪਣੇ ਹੰਝੂ ਰੋਕਦੇ ਹੋਏ ਕਿਹਾ, "ਸਾਡੇ ਬੱਚਿਆਂ ਦਾ ਕੀ ਬਣੇਗਾ ਜੇ ਅਸੀਂ ਵਾਪਸ ਗਏ?" ਜੱਜ ਨੇ ਸਾਰੀ ਗੱਲ ਸੁਣੀ ਅਤੇ ਫਿਰ ਕਿਹਾ, "ਫੈਸਲਾ ਜਲਦੀ ਸੁਣਾਇਆ ਜਾਵੇਗਾ।" ਉਹ ਪਲ ਉਹਨਾਂ ਲਈ ਸਦੀਆਂ ਵਰਗਾ ਸੀ। ਬਾਹਰ ਨਿਕਲਦਿਆਂ ਹੀ ਗੁਰਲੀਨ ਨੇ ਪੁੱਛਿਆ, "ਪਾਪਾ, ਅਸੀਂ ਜਿੱਤ ਜਾਵਾਂਗੇ ਨਾ?" ਹਰਪ੍ਰੀਤ ਸਿੰਘ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਅਤੇ ਕਿਹਾ, "ਬੇਟਾ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਹੁਣ ਰੱਬ ਤੇ ਭਰੋਸਾ ਰੱਖੀਏ।"
ਇੱਕ ਦਿਨ ਚਿੱਠੀ ਆਈ। ਹਰਪ੍ਰੀਤ ਸਿੰਘ ਦੇ ਹੱਥ ਕੰਬ ਰਹੇ ਸਨ ਜਦੋਂ ਉਸਨੇ ਲਿਫਾਫਾ ਖੋਲ੍ਹਿਆ। ਉਸ ਵਿੱਚ ਲਿਖਿਆ ਸੀ ਕਿ ਉਹਨਾਂ ਦੀ ਅਰਜ਼ੀ ਰੱਦ ਹੋ ਗਈ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਜਸਪ੍ਰੀਤ ਕੌਰ ਧਰਤੀ ਤੇ ਬੈਠ ਗਈ। ਉਹਨਾਂ ਦੇ ਸੁਪਨੇ ਟੁੱਟਦੇ ਜਾਪਦੇ ਸਨ। ਵਕੀਲ ਨੇ ਕਿਹਾ, ਹਾਲੇ ਹਾਰ ਨਹੀਂ ਮੰਨੀ, ਅਸੀਂ ਅਪੀਲ ਕਰਾਂਗੇ। ਪਰ ਉਸ ਸਮੇਂ ਉਹਨਾਂ ਦੇ ਦਿਲ ਵਿੱਚ ਇੱਕ ਖਾਲੀਪਣ ਸੀ। ਗੁਰਲੀਨ ਅਤੇ ਸਿਮਰਨ ਨੇ ਆਪਣੇ ਮਾਤਾ-ਪਿਤਾ ਨੂੰ ਰੋਂਦੇ ਦੇਖਿਆ ਅਤੇ ਚੁੱਪਚਾਪ ਇੱਕ ਕੋਨੇ ਵਿੱਚ ਬੈਠ ਗਏ। ਹਰਪ੍ਰੀਤ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਕਿਹਾ, ਅਸੀਂ ਲੜਦੇ ਰਹਾਂਗੇ। ਉਹਨਾਂ ਨੇ ਅਪੀਲ ਲਈ ਤਿਆਰੀ ਸ਼ੁਰੂ ਕਰ ਦਿੱਤੀ, ਪਰ ਆਰਥਿਕ ਤੰਗੀ ਨੇ ਉਹਨਾਂ ਨੂੰ ਹੋਰ ਤੋੜ ਦਿੱਤਾ। ਗੁਰਦੁਆਰਾ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਖਾਣਾ ਅਤੇ ਪੈਸੇ ਦਿੱਤੇ, ਜਿਸ ਨਾਲ ਉਹਨਾਂ ਦਾ ਹੌਸਲਾ ਵਧਿਆ। ਅਪੀਲ ਦੀ ਤਿਆਰੀ ਵਿੱਚ ਹਰਪ੍ਰੀਤ ਸਿੰਘ ਨੇ ਪੰਜਾਬ ਤੋਂ ਸਬੂਤ ਇਕੱਠੇ ਕੀਤੇ। ਉਸਨੇ ਆਪਣੇ ਦੋਸਤਾਂ ਨੂੰ ਫੋਨ ਕੀਤੇ ਅਤੇ ਉਹਨਾਂ ਤੋਂ ਹਮਲੇ ਦੀਆਂ ਤਸਵੀਰਾਂ ਮੰਗੀਆਂ। ਮਨੁੱਖੀ ਅਧਿਕਾਰ ਸੰਸਥਾਵਾਂ ਨੇ ਵੀ ਉਹਨਾਂ ਦੀ ਮਦਦ ਕੀਤੀ ਅਤੇ ਪੰਜਾਬ ਦੇ ਹਾਲਾਤਾਂ ਦੀਆਂ ਰਿਪੋਰਟਾਂ ਦਿੱਤੀਆਂ। ਵਕੀਲ ਨੇ ਇਹ ਸਭ ਇਕੱਠਾ ਕਰਕੇ ਇੱਕ ਮਜ਼ਬੂਤ ਕੇਸ ਤਿਆਰ ਕੀਤਾ। ਇਸ ਵਾਰ ਉਹਨਾਂ ਨੂੰ ਉਮੀਦ ਸੀ ਕਿ ਸੱਚ ਜਿੱਤੇਗਾ, ਪਰ ਇੰਤਜ਼ਾਰ ਦੇ ਇਹ ਦਿਨ ਉਹਨਾਂ ਲਈ ਬਹੁਤ ਔਖੇ ਸਨ। ਗੁਰਲੀਨ ਅਤੇ ਸਿਮਰਨ ਸਕੂਲ ਵਿੱਚ ਚੰਗਾ ਕਰ ਰਹੇ ਸਨ, ਪਰ ਉਹਨਾਂ ਦੇ ਦਿਲਾਂ ਵਿੱਚ ਡਰ ਸੀ। ਇੱਕ ਰਾਤ ਸਿਮਰਨ ਨੇ ਸੁਪਨਾ ਦੇਖਿਆ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਅਤੇ ਉਹ ਰੋਂਦੀ ਹੋਈ ਉੱਠੀ। ਜਸਪ੍ਰੀਤ ਨੇ ਉਸ ਨੂੰ ਗਲੇ ਲਗਾਇਆ ਅਤੇ ਕਿਹਾ, ਅਸੀਂ ਸਭ ਠੀਕ ਕਰ ਦਿਆਂਗੇ। ਅਖੀਰ ਵਿੱਚ ਇੱਕ ਦਿਨ ਚਿੱਠੀ ਆਈ। ਹਰਪ੍ਰੀਤ ਸਿੰਘ ਨੇ ਡਰਦੇ ਹੋਏ ਉਸ ਨੂੰ ਖੋਲ੍ਹਿਆ ਅਤੇ ਜਦੋਂ ਉਸਨੇ ਪੜ੍ਹਿਆ ਕਿ ਉਹਨਾਂ ਨੂੰ ਅਸਾਈਲਮ ਮਿਲ ਗਿਆ ਹੈ, ਉਸ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਉਸਨੇ ਜਸਪ੍ਰੀਤ ਨੂੰ ਗਲੇ ਲਗਾਇਆ ਅਤੇ ਬੱਚੇ ਖੁਸ਼ੀ ਨਾਲ ਉਛਲਣ ਲੱਗੇ। ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਸ਼ੁਕਰਾਨਾ ਕੀਤਾ। ਹਰਪ੍ਰੀਤ ਸਿੰਘ ਨੇ ਇੱਕ ਫੈਕਟਰੀ ਵਿੱਚ ਕੰਮ ਸ਼ੁਰੂ ਕੀਤਾ ਅਤੇ ਬੱਚਿਆਂ ਨੇ ਸਕੂਲ ਵਿੱਚ ਨਵੇਂ ਦੋਸਤ ਬਣਾਏ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਰੌਣਕ ਆ ਗਈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਮੁਸ਼ਕਿਲਾਂ ਸਾਹਮਣੇ ਹਾਰ ਨਹੀਂ ਮੰਨਣੀ ਚਾਹੀਦੀ। ਜੇ ਅਸੀਂ ਹੌਸਲੇ ਨਾਲ ਲੜਦੇ ਹਾਂ ਤਾਂ ਜਿੱਤ ਪੱਕੀ ਹੁੰਦੀ ਹੈ। ਸਾਨੂੰ ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜੋ ਮੁਸੀਬਤ ਵਿੱਚ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।